ਅਸੀਂ ਨਵੀਆਂ ਨਵੇਂ ਤੋਂ ਨਵੇਂ ਅਸੀਂ ਐਵੀਡੈਂਸ ਇਕੱਠੇ ਕਰ ਰਹੇ ਹਾਂ। ਕੁਝ ਬੰਦੇ ਜਿਹੜੇ ਉਦੋਂ ਨਹੀਂ ਬੋਲਦੇ ਸੀ ਆਏ ਨੇ, ਨਵੇਂ ਨਵੇਂ ਦਸਤਾਵੇਜ਼ ਸਾਡੇ ਕੋਲੇ ਆ ਰਹੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਜੋ ਵਾਅਦਾ ਕੀਤਾ ਹੋਇਆ, ਕਿਉਂਕਿ ਦਰਦ ਹਰੇਕ ਨੂੰ ਹੈ ਇੱਥੇ ਕਿ ਸਾਡੇ ਗੁਰੂ ਸਾਹਿਬ ਦੀ ਜੋ ਬੇਅਦਬੀ ਹੋਈ ਹੈ, ਗਲੀਆਂ 'ਚ ਰੋਲੀ ਹੈ ਬਾਣੀ, ਉਹਦਾ ਜ਼ਰੂਰ ਸਜ਼ਾ ਮਿਲਣੀ ਚਾਹੀਦੀ ਹੈ ਉਹਦੀ ਉਹਦੇ ਦੋਸ਼ੀਆਂ ਨੂੰ। ਹੁਣ ਕਰੀਏ ਕਿ ਦੋਸ਼ੀਆਂ ਨੇ ਤਾਂ ਆਪ ਹੀ ਜਾਂਚ ਕੀਤੀ ਹੈ, ਲੋਕਾਂ ਨੇ ਤਾਂ ਸਜ਼ਾ ਦੇ ਰੱਖੀ ਹੈ ਨਾ ਪਹਿਲਾਂ ਹੀ। ਤਿੰਨ ਕਚਹਿਰੀਆਂ ਹੁੰਦੀਆਂ ਨੇ ਦੋਸਤੋ, ਇੱਕ ਲੋਕਾਂ ਦੀ, ਇੱਕ ਰੱਬ ਦੀ, ਤੇ ਇੱਕ ਆਹ ਜਿਹੜੀਆਂ ਆਮ ਕਚਹਿਰੀਆਂ ਨੇ। ਲੋਕਾਂ ਵਾਲੀ ਤੇ ਰੱਬ ਵਾਲੀ ਕਚਹਿਰੀ 'ਚ ਤਾਂ ਉਹਨਾਂ ਨੇ ਸਜ਼ਾ ਦੇ ਰੱਖੀ ਹੈ, ਲੋਕਾਂ ਨੇ ਵੀ ਦੇਤੀ, ਰੱਬ ਨੇ ਵੀ ਦੇਤੀ। ਆਹ ਕਚਹਿਰੀਆਂ ਜਿਹੜੀਆਂ ਨੇ ਉਹਦੇ 'ਚ ਚਲੋ ਠੀਕ ਹੈ, ਵਕੀਲ ਮਹਿੰਗੇ ਕਰ ਲਓਗੇ, ਗਵਾਹਾਂ ਨੂੰ ਇੱਧਰ ਉੱਧਰ ਕਰ ਲਓਗੇ, ਕੁਛ ਕਰ ਲਓਗੇ ਜੁਗਾੜ, ਪਰ ਜਦੋਂ ਐਵੀਡੈਂਸ ਇਕੱਠੇ ਹੋ ਗਏ, ਇਹ ਸਾਡਾ ਵਾਅਦਾ ਕੀਤਾ ਹੋਇਆ, ਮੇਰਾ ਵੀ ਤੁਹਾਡੇ ਨਾਲ ਵਾਅਦਾ ਹੈ ਕਿ ਆਉਣ ਵਾਲੇ ਚੰਦ ਦਿਨਾਂ ਦੇ ਵਿੱਚ ਹੀ ਸਾਡੇ ਕੋਲੇ ਨਵੇਂ ਕੁਛ ਦਸਤਾਵੇਜ਼ ਤਿਆਰ ਹੋਏ ਨੇ, ਲੂੰ ਕੰਡੇ ਖੜੇ ਕਰਨ ਵਾਲੇ ਨੇ। ਸੋਚ ਹੀ ਨਹੀਂ ਸਕਦੇ ਆਪਾਂ ਕਿ ਇੰਨੇ ਵੀ ਕੋਈ ਬੰਦੇ ਗਿਰ ਸਕਦੇ ਆ ਕਿ ਆਪਦੇ ਗੁਰੂ ਨੂੰ ਗਲੀਆਂ ਤੇ ਰੋਲਣ ਵਾਸਤੇ ਤਿਆਰ ਹੋ ਜਾਣ ਜਾਂ ਵੋਟਾਂ ਵਾਸਤੇ ਕੁਝ ਵੀ ਕਰਨ ਨੂੰ ਤਿਆਰ ਹੋ ਜਾਣ। ਤੇ ਹੁਣ ਮਾਫੀਆਂ ਮੰਗਦੇ ਫਿਰਦੇ ਆ ਉੱਥੇ। ਹੁਣ ਉਹ ਪਹਿਲਾਂ ਵਾਲੇ ਵੀ ਦੂਜਾ ਜਿਹੜਾ ਗਰੁੱਪ ਹੈ ਉਹ ਵੀ ਕਹਿੰਦੇ ਆ ਸਾਡੀ ਗਲਤੀ ਹੋ ਗਈ, ਸਾਥੋਂ ਬੋਲਿਆ ਨਹੀਂ ਗਿਆ। ਅੱਠ ਸਾਲ ਪਹਿਲਾਂ ਦੀ ਗੱਲ ਹੈ ਇਹ, ਬੋਲਿਆ ਨਹੀਂ ਗਿਆ, ਇਹਦਾ ਕੀ ਮਤਲਬ ਹੋ ਗਿਆ ਜੀ? ਸੋ ਇਸ ਕਰਕੇ ਸਾਰੇ ਧਰਮਾਂ ਨੂੰ ਅਸੀਂ ਚਾਹੁੰਦੇ ਹਾਂ, ਸਾਰੇ ਧਰਮਾਂ ਦੇ ਜਿੰਨੇ ਪਾਕ ਪਵਿੱਤਰ ਗ੍ਰੰਥ ਨੇ, ਜਿੰਨੇ ਪਾਕ ਪਵਿੱਤਰ ਉਹਨਾਂ ਦੇ ਉਹ ਸਾਰੇ ਸੇਫ ਰਹਿਣੇ ਚਾਹੀਦੇ। ਤੁਸੀਂ ਨਿੰਮ ਨੂੰ ਪੂਜ ਕੇ ਤੁਹਾਨੂੰ ਸੰਤੁਸ਼ਟੀ ਮਿਲਦੀ ਹੈ ਤਾਂ ਮੈਨੂੰ ਕੋਈ ਹੱਕ ਨਹੀਂ ਕਿ ਮੈਂ ਤੁਹਾਨੂੰ ਇਹ ਕਹਾਂ ਤੇਰੇ ਨਿੰਮ ਨਾਲੋਂ ਮੇਰੀ ਟਾਹਲੀ ਚੰਗੀ ਹੈ। ਨਾ, ਜਿੱਥੇ ਸੰਤੁਸ਼ਟੀ ਮਿਲਦੀ ਹੈ ਮਿਲ, ਗੱਲ ਤਾਂ ਸੰਤੁਸ਼ਟੀ ਦੀ ਹੈ। ਸੋ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਡੇ, ਅਸੀਂ ਉਹਨਾਂ ਨੂੰ ਜੀਵਤ ਗੁਰੂ ਦਾ ਦਰਜਾ ਦਿੰਨੇ ਆ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸੋ ਅਸੀਂ ਉਹਨਾਂ ਦੀ ਜੇ ਸਾਡੇ ਆਪਦੇ ਘਰੇ ਹੀ ਬੇਅਦਬੀ ਹੋਊਗੀ, ਫਿਰ ਬਗਾਨਿਆਂ ਥਾਵਾਂ ਤੋਂ ਅਸੀਂ ਕਿਉਂ ਉਮੀਦ ਕਰਾਂਗੇ, ਕਿਵੇਂ ਉਮੀਦ ਕਰਾਂਗੇ? ਰੁਕੂਗਾ ਤਾਂ ਜੇ ਮਿਸਾਲੀ ਸਜ਼ਾਵਾਂ ਮਿਲਣਗੀਆਂ ਇੱਥੇ, ਔਰ ਜਲਦੀ ਮਿਲਣਗੀਆਂ।
ਇਹ ਰਾਜ ਕਰਨਾ, ਇਹ ਪ੍ਰਧਾਨਗੀਆਂ, ਇਹ ਮੰਤਰੀ, ਮੁੱਖ ਮੰਤਰੀ ਤਾਂ ਛੋਟੀਆਂ ਗੱਲਾਂ ਨੇ ਜੀ। ਜੇ ਕਿਤੇ ਤੁਹਾਨੂੰ ਸੇਵਾ ਦਾ ਮੌਕਾ ਮਿਲ ਜੇ ਔਰ ਸੇਵਾ ਤੁਹਾਡੀ ਲੱਗ ਜੇ, ਉਦੋਂ ਵੱਡੀ ਕੋਈ ਮਾਨਸਿਕ ਸੰਤੁਸ਼ਟੀ ਨਹੀਂ ਹੋ ਸਕਦੀ। ਸੋ ਤਾਈਓ ਮੈਂ ਅੱਜ ਗੁਰੂ ਸਾਹਿਬ ਦੀ ਬਾਣੀ ਚੋਂ ਸ਼ੁਰੂ ਕੀਤਾ। ਤੇ ਹੁਣ ਆ ਹੁਣ ਅੱਜ ਇੱਕ ਨਵੀਂ ਸਕੀਮ ਹੈ ਉਹ ਕਾਰਬਨ ਕ੍ਰੈਡਿਟ ਵਾਲੀ। ਸੈਂਟਰ ਨੇ ਪੈਸੇ ਦੇਣੇ ਆ, ਆਪਾਂ ਬੂਟੇ ਲਾਉਣੇ ਆ, ਤੇ ਆਪਾਂ ਨੂੰ ਪੰਤਾਲੀ ਕਰੋੜ ਰੁਪਇਆ ਆ ਗਿਆ। ਚਾਰ ਕਿਸ਼ਤਾਂ 'ਚ ਵੰਡਣਾ ਉਹ ਅੱਜ ਵੰਡਿਆ ਛੱਤੀ ਸੌ ਛਿਆਸੀ ਕਿਸਾਨ। ਔਰ ਮੈਂ ਚਾਹੂੰਗਾ ਥੋੜਾ ਸੌਖਾ ਕਰ ਦਈਏ ਇਹਨੂੰ ਵੀ ਕਿਵੇਂ ਬੀਜਣਾ ਹੁੰਦਾ ਜੀ, ਕਿਹੜਾ ਬੂਟਾ ਲਾਉਣਾ ਹੁੰਦਾ ਜੀ। ਸ਼ਾਇਦ ਨਾ ਪਤਾ ਹੋਵੇ ਬਹੁਤਿਆਂ ਨੂੰ, ਤੁਹਾਡੇ 'ਚੋਂ ਵੀ ਨਹੀਂ ਪਤਾ ਹੋਣਾ।
ਇੱਕੀ ਦੇ ਵਿੱਚ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਚੋਰੀ ਕਰਨ ਵਾਲੇ ਕੇਸ ਵਿੱਚ, ਉਹਦੇ ਵਿੱਚ ਉਹਦੀ ਗ੍ਰਿਫਤਾਰੀ ਹੋ ਚੁੱਕੀ ਆ, ਪਰ ਵੀਹ ਸੌ ਇੱਕੀ ਤੋਂ ਹੁਣ ਅੱਜ ਵੀਹ ਸੌ ਚੌਵੀ ਆ ਗਿਆ। ਬਾਕੀ ਜਿੰਨੇ ਉਹਦੇ ਚ ਕੋ ਅਕਿਊਜ਼ਡ ਆ, ਉਹਨਾਂ ਦੇ ਖਿਲਾਫ ਸੈਂਕਸ਼ਨ ਦੋ ਸੌ ਪਚਾਨਵੇਂ ਦੀ ਆ ਚੁੱਕੀ ਆ, ਪਰ ਭਗਵੰਤ ਮਾਨ ਦੀ ਸਰਕਾਰ ਵੱਲੋਂ ਤਿੰਨ ਸਾਲ ਵੀ ਬੀਤ ਜਾਣ ਤੋਂ ਬਾਅਦ ਅੱਜ ਤੱਕ ਵੀ ਜਿਹੜੀ ਉਹ ਉਹਦੀ ਸੈਂਕਸ਼ਨ ਰਿਪੋਰਟ ਜਿਹੜੀ ਆ ਉਹ ਨਹੀਂ ਦਿੱਤੀ ਜਾ ਰਹੀ। ਇਹਦੇ ਪਿੱਛੇ ਜਿਹੜੇ ਉਹ ਕਿਹੜੇ ਗੁੱਝੇ ਭੇਤ ਆ ਕਿ ਪੰਜਾਬ ਸਰਕਾਰ ਤਿੰਨ ਸਾਲ ਦੀ ਉਹ ਸੈਂਕਸ਼ਨ ਜਿਹੜੀ ਹੋਮ ਮਿਨਿਸਟਰੀ ਨੇ ਕਰਨੀ ਹੁੰਦੀ ਆ, ਉਹ ਕਰ ਨਹੀਂ ਸਕੇ। ਅਸੀਂ ਹੁਣ ਉਹਨਾਂ ਨਾਲ ਬੈਠ ਕੇ ਇਹ ਗੱਲ ਕਰਕੇ ਆਵਾਂਗੇ। ਦੂਸਰਾ ਜੇ ਇੱਕ ਅਹਿਮ ਮੁੱਦਾ, ਬੀਇੰਗ ਵਕੀਲ ਜਾਣਦਾ ਕਿ ਇੱਕ ਸੌ ਚੌਂਹਠ ਦੀ ਸਟੇਟਮੈਂਟ ਹੋਈ ਪ੍ਰਦੀਪ ਕਲੇਰ ਦੀ, ਉਹ ਇੱਕ ਸੌ ਚੌਂਹਠ ਦੀ ਸਟੇਟਮੈਂਟ ਦੇ ਵਿੱਚ ਸਿੱਧੇ ਤੌਰ ਤੇ ਬਾਬੇ ਦਾ ਤੇ ਉਹ ਜਿਹੜੀ ਹਨੀਪ੍ਰੀਤ ਆ ਉਹਦਾ ਨਾਂ ਲੈ ਰਿਹਾ। ਪੰਜਾਬ ਸਰਕਾਰ ਛੇ ਮਹੀਨੇ ਬੀਤ ਜਾਣ ਤੋਂ ਬਾਅਦ ਵੀ ਅੱਜ ਪ੍ਰੋਸੀਕਿਊਸ਼ਨ ਨੂੰ ਇਹ ਡਾਇਰੈਕਸ਼ਨ ਨਹੀਂ ਦੇ ਸਕੀ ਜਾਂ ਆਪਣੇ ਸਰਕਾਰ ਦੇ ਵਕੀਲਾਂ ਨੂੰ ਆਪਣੇ ਉਹਨਾਂ ਡਿਸਟ੍ਰਿਕਟ ਪੱਧਰੀ ਕਿ ਇਹਨਾਂ ਦੇ ਖਿਲਾਫ ਜਿਹੜੀ ਆ ਉਹ ਸਮਨਿੰਗ ਦੀ ਐਪਲੀਕੇਸ਼ਨ, ਗ੍ਰਿਫਤਾਰੀ ਦੀ ਐਪਲੀਕੇਸ਼ਨ ਪਾਈ ਜਾਵੇ ਵਾਰੰਟ ਕੱਢ ਕੇ। ਇਹਦੇ ਪਿੱਛੇ ਕਿਹੜਾ ਗੁੱਝਾ ਭੇਤ ਆ, ਇਹ ਵੀ ਇਹਨਾਂ ਨੂੰ ਸਪਸ਼ਟ ਕਰਨਾ ਚਾਹੀਦਾ। ਦੂਸਰੀ ਜਿਹੜੀ ਵੱਡੀ ਗੱਲ ਆ, ਆ ਮੇਰੇ ਨਾਲ ਸਿਆਲਕਾ ਸਾਹਿਬ ਵੀ ਬੈਠੇ ਆ ਤੇ ਮੈਨੂੰ ਵੀ ਹੋ ਗਏ ਕੋਰਟਾਂ ਦੇ ਵਿੱਚ ਬਤੌਰ ਵਕੀਲ ਪੇਸ਼ ਹੁੰਦੇ ਨੂੰ ਲੰਮਾ ਸਮਾਂ। ਇਹ ਜਿਹੜੀਆਂ ਤਿੰਨ ਐਫ ਆਈ ਆਰ ਸੀਗੀਆਂ, ਐਫ ਆਈ ਆਰ ਤਰੇਹਠ, ਇੱਕ ਸੌ ਸਤਾਰਾਂ ਤੇ ਇੱਕ ਸੌ ਅਠਾਈ, ਇਹ ਤਿੰਨ ਦੀਆਂ ਤਿੰਨ ਜਿਹੜੀਆਂ ਐਫ ਆਈ ਆਰਜ਼ ਆ, ਇਹ ਥਾਣਾ ਜਿਹੜਾ ਬਾਜਾਖਾਨਾ ਉਹਦੇ ਵਿੱਚ ਇਹ ਦਰਜ ਆ। ਤੇ ਇਹ ਤਿੰਨਾਂ ਕੇਸਾਂ ਦੇ ਵਿੱਚ ਪ੍ਰਦੀਪ ਕਲੇਰ ਜਿਹੜਾ ਆ ਉਹ ਦੋਸ਼ੀ ਆ। ਮੈਂ ਕਿਉਂਕਿ ਅੱਜ ਸਾਰੇ ਜਿੰਨੇ ਪੱਖ ਤੁਹਾਡੇ ਕੋਲ ਲੈ ਕੇ ਆਇਆ, ਕੋਰਟਾਂ ਦੇ ਆਰਡਰ ਲੈ ਕੇ ਆਇਆ, ਆਹ ਡਿਕਲੇਅਰ ਹੋਇਆ ਜਿਹੜਾ ਪੀਓ, ਇਹ ਮੈਂ ਤਾਂ ਦਰਸਾ ਰਿਹਾ, ਕਈ ਉਹੀ ਗੱਲ ਹਵਾ 'ਚ ਚਲਾਈ ਜਾਂਦੇ ਆ। ਤੇ ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਸਾਹਿਬ ਨੂੰ ਕਿ ਮੇਰਾ ਆਪਣਾ ਜ਼ਿੰਦਗੀ ਦਾ ਬਤੌਰ ਵਕੀਲ ਤਜਰਬਾ ਕਿ ਜੇ ਕੋਈ ਭਗੌੜਾ ਸਾਲ ਰਹੇ, ਦੋ ਸਾਲ ਰਹੇ, ਤਿੰਨ ਸਾਲ ਰਹੇ, ਕੋਰਟ ਦੇ ਵਿੱਚੋਂ ਛੇਤੀ ਉਹਦੀ ਕਦੇ ਜ਼ਮਾਨਤ ਨਹੀਂ ਹੁੰਦੀ। ਉਹਦੇ ਨਾਲ ਦੀ ਨਾਲ ਫਿਰ ਇੱਕ ਜਿਹੜੀ ਹੋਰ ਵੱਡੀ ਗੱਲ ਆ ਕਿ ਅਪਰੂਵਲ ਬਣ ਜਾਏ ਬੰਦਾ, ਅਪਰੂਵਰ ਬਣ ਜਾਏ। ਪਹਿਲੀ ਤਾਂ ਇਹ ਗੱਲ ਆ ਵੀ ਜਿਹੜੇ ਪੁਲਿਸ ਨੇ ਉਹਨੂੰ ਗ੍ਰਿਫਤਾਰ ਕੀਤਾ ਐਫ ਆਈ ਨੰਬਰ ਤਰੇਹਠ ਦੇ ਵਿੱਚ, ਤੇ ਉਸੇ ਥਾਣੇ ਦੇ ਵਿੱਚ ਜਿਹਦੇ ਵਿੱਚ ਪੀਓ ਦਾ ਲਿਖਿਆ ਆ ਹੁੰਦਾ, ਇੱਕ ਬੋਰਡ ਲਗਾਇਆ ਹੁੰਦਾ ਇੱਕ ਸੌ ਸਤਾਰਾਂ ਤੇ ਇੱਕ ਸੌ ਅਠਾਈ ਦੇ ਵਿੱਚ, ਉਹ ਜੇ ਗ੍ਰਿਫਤਾਰ ਕਿਉਂ ਨਹੀਂ ਕੀਤਾ ਗਿਆ? ਕਿਹੜੇ ਗੁੱਝੇ ਭੇਤ ਆ ਕਿ ਤਿੰਨਾਂ ਤਿੰਨਾਂ ਦੇ ਵਿੱਚੋਂ ਸਿਰਫ ਇੱਕ 'ਚ ਗ੍ਰਿਫਤਾਰ ਕੀਤਾ ਜਾਂਦਾ, ਦੋਹੇ ਦੋ ਕੇਸਾਂ ਦੇ ਵਿੱਚ ਉਸੇ ਥਾਣੇ ਦੀ ਪੁਲਿਸ ਉਹਨੂੰ ਗ੍ਰਿਫਤਾਰ ਨਹੀਂ ਕਰ ਰਹੀ। ਤੇ ਫਿਰ ਉਦੋਂ ਵੱਡੀ ਗੱਲ ਵੀ ਅਪਰੂਵਰ ਆ, ਤੇ ਅਪਰੂਵਰ ਦਾ ਮੂਲਮ ਹੁੰਦਾ ਜਿੰਨਾ ਚਿਰ ਪ੍ਰੋਸੀਕਿਊਸ਼ਨ ਜਿਹੜੀ ਆਪਣੇ ਐਵੀਡੈਂਸ ਕੰਪਲੀਟ ਨਹੀਂ ਹੁੰਦੀ, ਓਨਾ ਚਿਰ ਮੇਰਾ ਆਪਣਾ ਤਜਰਬਾ ਕਹਿੰਦਾ ਕਿ ਇਹ ਉਹ ਬੰਦੇ ਨੂੰ ਓਨਾ ਚਿਰ ਬੇਲ ਨਹੀਂ ਦਿੱਤੀ ਜਾਂਦੀ, ਕਿਉਂਕਿ ਅਪਰੂਵਰ ਮਤਲਬ ਕਿ ਸਰਕਾਰੀ ਗਵਾਹ ਵਾਅਦੇ ਮਾਫ, ਜਿਹਨੂੰ ਆਪਾਂ ਕਨਫੈਸ਼ਨ ਕਹਿੰਦੇ ਆ। ਤੇ ਇਹ ਕਿਹੜੀ ਸੀ, ਇਹਦੇ ਪਿੱਛੇ ਸੌਦੇਬਾਜ਼ੀ ਕੀ ਸੀ ਕਿ ਦੋ ਮਹੀਨੇ ਦੇ ਵਿੱਚ ਬੇਲ ਕਰਵਾ ਦਿੱਤੀ। ਤੇ ਇੱਕ ਮੇਰਾ ਹੋਰ ਵੀ ਆ, ਜ਼ਿਲ੍ਹੇ ਕੋਰਟ ਚੋਂ ਵੀ ਵਾਰੰਟ ਜਾਰੀ ਹੁੰਦੇ ਆ ਬੰਦੇ ਦੇ, ਉਹਦੇ ਵਿੱਚ ਸਪੈਸੀਫਿਕ ਲਿਖਿਆ ਜਾਂਦਾ ਕਿ ਇਸ ਕੇਸ 'ਚ ਇਹਦੀ ਜ਼ਮਾਨਤ ਹੋ ਗਈ ਆ, ਜੇ ਕਿਸੇ ਹੋਰ ਕੇਸ 'ਚ ਲੋੜੀਂਦਾ ਨਹੀਂ ਤੇ ਫੇਰ ਇਹ ਇਹਨੂੰ ਛੱਡ ਦਿੱਤਾ ਜਾਵੇ। ਤੇ ਕੀ ਪੁਲਿਸ ਦੀਆਂ ਅੱਖਾਂ ਬੰਦ ਕੰਨ ਬੰਦ ਆ ਕਿ ਦੂਏ ਦੋ ਕੇਸਾਂ ਦੇ ਵਿੱਚ ਉਹ ਪਹਿਲਾਂ ਤਾਂ ਥਾਣੇ ਨੇ ਅੱਖਾਂ ਮੀਟੀਆਂ ਆ ਭਈ ਗ੍ਰਿਫਤਾਰੀ ਨਹੀਂ ਪਾ ਰਹੇ ਸੇਮ ਥਾਣਾ, ਤੇ ਦੂਜੀ ਫਿਰ ਕੋਰਟ ਤੋਂ ਵੀ ਆਰਡਰ ਹੁੰਦੇ ਪਏ ਭਾਈ ਜੇ ਕਿਸੇ ਹੋਰ ਕੇਸ 'ਚ ਲੋੜੀਂਦਾ ਨਹੀਂ। ਤੇ ਜਿਹੜੇ ਜੇਲ੍ਹ 'ਚੋਂ ਰਿਹਾਈ ਹੁੰਦੀ ਆ ਉਸ ਵੇਲੇ ਲਿਖਿਆ ਜਾਂਦਾ ਵੀ ਹੋਰ ਕੇਸ ਨਹੀਂ ਇਹਦੇ ਤੇ ਕੋਈ। ਸੋ ਮੇਰਾ ਕਹਿਣ ਤੋਂ ਭਾਵ ਕਿ ਉਹ ਕਿਹੜੀ ਸੌਦੇਬਾਜ਼ੀ ਸੀ ਜਿਹੜੀ ਇਹ ਤਿੰਨਾਂ ਕੇਸਾਂ ਦੇ ਵਿੱਚ ਗ੍ਰਿਫਤਾਰੀ ਨਾ ਪਾਉਣੀ, ਫਿਰ ਅਪਰੂਵਰ ਬਣਾ ਕੇ ਬੇਲ ਕਰਵਾਉਣੀ, ਇਹਦੇ ਪਿੱਛੇ ਇੱਕ ਡੂੰਘੀ ਸਾਜ਼ਿਸ਼ ਆ। ਇਹ ਦੋਹਾਂ ਕਾਰਜਾਂ ਲਈ ਅਸੀਂ ਮਾਨਯੋਗ ਮੁੱਖ ਮੰਤਰੀ ਪੰਜਾਬ ਨੂੰ ਅੱਜ ਚਿੱਠੀ ਲਿਖ ਰਹੇ ਹਾਂ। ਉਹਨਾਂ ਨੂੰ ਮਿਲ ਕੇ ਡੈਪੂਟੇਸ਼ਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਉਚੇਚੇ ਤੌਰ ਤੇ ਇਹ ਦੋ ਗੱਲਾਂ ਦਾ ਜਵਾਬ ਮੰਗਦਾ ਕਿ ਬਾਬੇ ਨੂੰ ਇੰਨਾ ਚਿਰ ਹੋਣ ਦੇ ਜੇਲ੍ਹ ਦੇ ਇੱਕੀ ਤੋਂ ਗ੍ਰਿਫਤਾਰੀ ਹੋਣ ਦੇ ਬਾਵਜੂਦ ਸੈਂਕਸ਼ਨ ਨਾ ਦੇਣਾ, ਤੇ ਦੂਜਾ ਉਹ ਪ੍ਰਦੀਪ ਕਲੇਰ ਦਾ ਉਹਦਾ ਕਨਫੈਸ਼ਨ ਹੋ ਜਾਣਾ, ਕਨਫੈਸ਼ਨ ਹੋਣ ਦੇ ਬਾਵਜੂਦ ਪ੍ਰੋਸੀਕਿਊਸ਼ਨ ਨੇ ਹਾਲੇ ਤੱਕ ਕੋਈ ਹੀਹਾ ਨਹੀਂ ਕੀਤਾ ਕਿ ਕੋਰਟ 'ਚ ਐਪਲੀਕੇਸ਼ਨ ਮੂਵ ਕਰਕੇ ਉਹਨਾਂ ਨੂੰ ਐਜ ਅਕਿਊਜ਼ਡ ਜਿਹੜਾ ਆ ਉਹ ਸਮਨ ਕੀਤਾ ਜਾਵੇ। ਸੋ ਇਹ ਆ ਜਿਹੜੇ ਆ ਮੈਂ ਤੁਹਾਨੂੰ ਦੋ, ਜੇ ਤੁਸੀਂ ਲੈਣੇ ਹੋਣ ਤਾਂ ਮੇਰੇ ਕੋਲੋਂ ਲੈ ਵੀ ਸਕਦੇ ਆ। ਆ ਇਹਦੇ ਵਿੱਚ ਜਿਹੜੇ ਪੀਓ ਦੀਆਂ ਕਾਰਵਾਈਆਂ ਹੋਈਆਂ ਕੋਰਟ ਵੱਲੋਂ ਔਰ ਇਹਦੀ ਅਟੈਚਮੈਂਟ ਹੋਈ ਆ ਪ੍ਰਾਪਰਟੀ ਦੀ। ਆ ਹੈਗੀਆਂ ਜਿਹੜੀਆਂ ਤੁਹਾਡੀਆਂ ਚਲਾਨ ਦੀਆਂ ਇੱਕ ਸੌ ਤਿਹੱਤਰ ਅੱਠ ਦੀਆਂ, ਇਹਦੇ ਵਿੱਚ ਆ ਆ ਹੈਗੀ ਐਫ I number ਇੱਕ ਸੌ ਸਤਾਰਾਂ। Already made a strong objection and have come in disagreement qua the closure report। ਇਹ ਜਿਹੜੀ ਉਹ ਹੈਗੀ ਆ, ਇਹਨਾਂ ਨੇ ਕੀਤਾ ਕੀ ਸੀ? ਇਹ ਜਿਹੜੇ ਇਹਨਾਂ ਨੇ ਆ ਐਪਲੀਕੇਸ਼ਨ ਵੀ ਨਹੀਂ ਵੀ ਮੂਵ ਕੀਤੀ ਸੀਬੀਆਈ ਨੇ ਕਿ ਸਾਡੀ ਜਿਹੜੀ ਇੱਕ ਸੌ ਤਿਹੱਤਰ ਅੱਠ ਦੀ ਰਿਪੋਰਟ ਆ, it should be kept in abeyance, ਕਿ ਸਾਨੂੰ ਫਰਦਰ ਦੇ ਦਿੱਤੀ ਜਾਵੇ ਪਰ ਇਹਨੂੰ as the as it is pending ਰੱਖ ਲਿਆ ਜਾਵੇ। ਫਿਰ ਅਸੀਂ ਇਸੇ ਹੀ ਕੋਰਟ ਦੇ ਵਿੱਚ ਅਸੀਂ ਪੰਜ ਗਿਆਰਾਂ ਸੌਰੀ ਛੇ ਗਿਆਰਾਂ ਉੱਨੀ ਨੂੰ ਆਹ ਸਰਟੀਫਾਈਡ ਕਾਪੀ ਆ, ਇਹ ਅਸੀਂ ਆਬਜੈਕਸ਼ਨ ਪਟੀਸ਼ਨ ਦਿੱਤੀ ਆ ਉਸੇ ਕੋਰਟ ਦੇ ਵਿੱਚ ਕਿ ਜਿਹੜੀ ਇਹ ਰਿਪੋਰਟ ਭੇਜੀ ਆ ਇਹਨਾਂ ਨੇ ਕਲੋਜ਼ਰ ਰਿਪੋਰਟ, ਇਹ ਸਰਾਸਰ ਗਲਤ ਆ ਤੇ ਇਹ ਤੇ ਮੈਨੂੰ ਬਹੁਤ ਵੱਡਾ ਇਤਰਾਜ਼ ਆ, ਕਿਉਂਕਿ ਜਿਹੜੇ ਕਲੋਜ਼ਰ ਰਿਪੋਰਟ ਜਾਂਦੀ ਆ ਜਾਂ ਕੋਈ ਕਈ ਵਾਰੀ ਇਨਵੈਸਟੀਗੇਸ਼ਨ ਤੋਂ ਬਾਅਦ ਆਪਾਂ ਕੋਰਟਾਂ ਦੇ ਵਿੱਚ ਕੋਈ ਕੇਸ ਖਤਮ ਕਰਨ ਲਈ ਇੱਕ ਤਾਂ ਕੁਐਸ਼ਨਿੰਗ ਹੁੰਦੀ ਹੈ, ਇੱਕ ਦੂਜੀਆਂ ਕੋਰਟਾਂ ਚੱਲ ਜਾਂਦੇ, ਉਹਦੇ ਵਿੱਚ ਫਿਰ ਮਦਈ ਦੀ ਸਹਿਮਤੀ ਲਈ ਜਾਂਦੀ ਆ ਕਿ ਤੂੰ ਇਸ ਰਿਪੋਰਟ ਨਾਲ ਸਹਿਮਤ ਆ। ਇਹ ਅਸੀਂ ਕਲੋਜ਼ਰ ਰਿਪੋਰਟ ਦੇ ਆਬਜੈਕਸ਼ਨ ਦਿੱਤੇ ਆ, ਅਸੀਂ ਬਿਲਕੁਲ ਸਹਿਮਤ ਨਹੀਂ, ਕਲੋਜ਼ਰ ਰਿਪੋਰਟ ਜਿਹੜੀ ਆ ਇਹ ਖਤਮ ਕੀਤੀ ਜਾਵੇ, ਅਸੀਂ ਬਿਲਕੁਲ ਸਹਿਮਤ ਨਹੀਂ।
ਉਹ ਖਰੜਾ ਸਾਹਿਬ, ਤੁਸੀਂ ਕਹਿੰਦੇ ਝੂਠ ਬੋਲ ਰਹੇ ਆ।
ਔਰ ਇਹਦੇ ਵਿੱਚ ਅਸੀਂ ਆ ਨਾਲ ਇੱਕ ਐਫੀਡੈਵਿਟ ਆ ਪੰਜ ਨੌ ਪੰਜ ਗਿਆਰਾਂ ਉੱਨੀ ਦਾ, ਇਹ ਕੁਲਵਿੰਦਰ ਸਿੰਘ ਦਾ ਐਫੀਡੈਵਿਟ ਆ। ਇਹ ਐਫੀਡੈਵਿਟ ਤੁਸੀਂ ਦੇਖੋਗੇ, ਇਹਦੇ ਵਿੱਚ ਸਾਰੇ ਦਾ ਸਾਰਾ ਉਹੋ ਹੀ ਡਿਸਕਸ ਕੀਤਾ ਗਿਆ ਜਿਹੜਾ ਐਜ it is ਕਿ ਇਹ ਜਿਹੜੀ ਕਲੋਜ਼ਰ ਰਿਪੋਰਟ ਆ ਮੈਂ ਇਹਦੇ ਨਾਲ ਸਹਿਮਤ ਨਹੀਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਹ ਸਾਰੀਆਂ ਮੈਂ ਕਾਪੀਆਂ ਸਰਟੀਫਾਈਡ ਉੱਥੋਂ ਲੈ ਕੇ ਆਇਆ ਤਾਂ ਕਿ ਤੁਹਾਡੇ ਰੂਬਰੂ ਵੀ ਹੋ ਜਾਵੇ ਸਾਰੀ ਗੱਲ। ਕਈ ਵਾਰੀ ਮਿਸ ਇੰਟਰਪ੍ਰੀਟੇਸ਼ਨ ਹੀ ਇੰਨੀ ਕਰ ਦਿੱਤੀ ਜਾਂਦੀ ਆ ਕਿ ਹਰ ਇੱਕ ਪੱਖ ਤੇ ਮੈਨੂੰ ਸਮਝ ਨਹੀਂ ਲੱਗਦੀ ਭਈ ਜੇ ਇੱਕ ਬੰਦਾ ਰਿਟਾਇਰ ਹੋ ਚੁੱਕਾ, ਕਿਹੜੀ ਆਪਾਂ ਬੱਲੇ ਬੱਲੇ ਨੂੰ ਪਏ। ਠੀਕ ਆ, ਤੁਸੀਂ ਐਸਆਈਟੀ ਦੇ ਤੌਰ ਦੇ ਉੱਤੇ ਆਪਣੇ ਇਨਵੈਸਟੀਗੇਸ਼ਨ ਕੀਤੀ, ਜੀ ਆਇਆਂ ਨੂੰ, ਪਰ ਐਟ this stage ਐਵੇਂ ਜਿਹੜੀਆਂ ਇਹ ਗੱਲਾਂ ਕਰਨੀਆਂ ਤੇ ਖਾਸ ਕਰਕੇ ਸ਼੍ਰੋਮਣੀ ਕਮੇਟੀ ਨੂੰ ਟਾਰਗੇਟ ਕਰਨਾ, ਮੈਂ ਸਮਝਦਾ ਇਹ ਬਹੁਤ ਮੰਦਭਾਗਾ ਆ। ਇਹਦੇ ਪਿੱਛੇ ਆਬਜੈਕਟ ਕੀ ਹੈ ਤਾਂ ਹੁਣ ਉਹੀ ਦੱਸ ਸਕਦੇ ਆ।
ਖਰੜਾ ਸਾਹਿਬ, ਤੁਹਾਨੂੰ ਲੱਗਦਾ ਝੂਠ ਬੋਲ ਰਹੇ ਆ?
ਪਰ ਮੈਂ ਜਿਹੜਾ ਆਪਣਾ ਵਰਸ਼ਨ ਦੇ ਦਿੱਤਾ, ਮੈਂ ਵਿਦ ਫੈਕਟਸ ਦਿੱਤਾ ਇਹ, ਸੋ that ਇਹ ਕਲੀਅਰ ਹੋ ਜਾਏ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਆਹ ਮਤਾ ਸਤਾਰਾਂ ਸੱਤ ਉੱਨੀ ਦਾ, ਅੱਜ ਤੋਂ ਲਗਭਗ ਸਾਢੇ ਤਿੰਨ ਸਾਲ ਪਹਿਲਾਂ ਦਾ, ਇਹ ਐਗਜ਼ੈਕਟਿਵ ਦੇ ਵਿੱਚ ਅਸੀਂ ਉਦੋਂ ਡਾਇਰੈਕਸ਼ਨ ਦਿੱਤੀ ਸੀ, ਉਦੋਂ ਮੈਂ ਜਨਰਲ ਸਕੱਤਰ ਸੀ, ਕਿ ਇਹ ਜਿਹੜਾ ਆ ਇਹ ਕੇਸ ਅਸੀਂ ਫਾਈਲ ਨਹੀਂ ਹੋਣ, ਆਪਣੇ ਕਲੋਜ਼ਰ ਰਿਪੋਰਟ ਜਿਹੜੀ ਆ ਉਹਦੇ ਨਾਲ ਸਹਿਮਤ ਨਹੀਂ। ਫਿਰ ਅਸੀਂ ਪ੍ਰੋਪਰ ਕੋਰਟਾਂ 'ਚ ਮੂਵ ਹੋਏ ਆ। ਸੋ ਮੇਰਾ ਕਹਿਣ ਤੋਂ ਭਾਵ ਕਿ ਰੋਜ਼ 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 ਇਹ ਆਪਾਂ ਨਵੀਂ ਤੋਂ ਨਵੀਂ ਗੱਲ ਕੱਢਣੀ, ਮੈਂ ਚਾਹੁੰਦਾ ਨਹੀਂ ਸੀ ਕਿ ਜਿੰਨਾ ਚਿਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਮਸਲਾ ਪਿਆ ਓਨਾ ਚਿਰ ਕਿਸੇ ਪੱਖ ਦੀ ਗੱਲ ਨਾ ਕਰਾਂ, ਪਰ ਕਿਉਂਕਿ ਪੱਖ ਨਾਲ ਨਹੀਂ ਸੰਬੰਧਿਤ, ਇਹ ਗੌਰਮੈਂਟ ਦੇ ਨਾਲ ਸੰਬੰਧਿਤ ਆ, ਸਰਕਾਰ ਦੇ ਨਾਲ ਸੰਬੰਧਿਤ ਆ, ਆਲਰੇਡੀ ਕੇਸ ਚੱਲ ਰਹੇ ਆ ਉੱਥੇ। ਸੋ ਭਗਵੰਤ ਮਾਨ ਜੀ ਨੂੰ ਹੁਣ ਅਸੀਂ ਅੱਜ ਮੇਰੀ ਸੁਣਨਗੇ ਵੀ ਤਾਂ ਵੀ ਸਾਨੂੰ ਟਾਈਮ ਦੇ ਦੇਣ, ਤੇ ਨਹੀਂ ਤਾਂ ਅਸੀਂ ਟਾਈਮ ਤਾਂ ਆਨਲਾਈਨ ਵੀ ਅਪਲਾਈ ਕਰਾਂਗੇ, ਚਿੱਠੀ ਵੀ ਭੇਜਾਂਗੇ ਤੇ ਇੱਕ ਲੈ ਕੇ ਡੈਪੂਟੇਸ਼ਨ ਵੀ ਜਾਵਾਂਗੇ ਸ਼੍ਰੋਮਣੀ ਕਮੇਟੀ ਦਾ ਕਿ ਸਾਨੂੰ ਆਹ ਦੱਸਿਆ ਜਾਵੇ ਕਿ ਆਹ ਜਿਹੜੀਆਂ ਦੋ ਤਿੰਨ ਗੱਲਾਂ ਜੱਗੋਂ ਤੇਰਵੀਆਂ ਹੋਈਆਂ, ਇਹਦੇ ਪਿੱਛੇ ਕਿਹੜਾ ਅਲਟੀਰੀਅਰ ਮੋਟਿਵ ਆ, ਕਿਹੜੀ ਐਡੀ ਵੱਡੀ ਤੁਹਾਡੀ ਜਿਹੜੀ ਕੋਈ ਮਜਬੂਰੀ ਆ ਕਿ ਤੁਸੀਂ ਉਹਨੂੰ ਸਾਧ ਨੂੰ ਨਾ ਉਹਦੇ ਵਿੱਚ ਉਹਦੇ ਦੇ ਰਹੇ ਸੈਂਕਸ਼ਨ ਦੇ ਰਹੇ, ਨਾ ਉਹਦੇ ਵਿੱਚ ਤੁਸੀਂ ਦੂਜੀ ਐਪਲੀਕੇਸ਼ਨ ਮੂਵ ਕਰ ਰਹੇ ਆ। ਸੋ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਕਸ਼ਟ ਵੀ ਦਿੱਤਾ ਮੈਂ, ਸੋ ਤੁਹਾਡਾ ਸਾਰਿਆਂ ਦਾ ਧੰਨਵਾਦ ਵੀ ਕਰਦਾ। ਤੇ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਸਮਾਂ ਜਿਹੜੇ ਮਿਲਿਆ ਅਸੀਂ ਜਾਵਾਂਗੇ ਤਾਂ ਆਪਣੇ ਤੌਰ ਦੇ ਉੱਤੇ ਵੀ, ਤੇ ਜੇ ਇੱਦਾਂ ਵੀ ਸਾਨੂੰ ਸਮਾਂ ਦੇ ਦੇਣ ਫਿਰ ਵੀ ਜਾ ਕੇ ਉੱਥੇ ਉਹਨਾਂ ਦੇ ਕੋਲ ਐਜ it ਜੇ ਆਪਣਾ ਡੈਪੂਟੇਸ਼ਨ ਸਾਰੇ ਜਿੰਨੇ ਵੀ ਆ ਸਾਡੀਆਂ ਗੱਲਾਂ ਉਹ ਉੱਥੇ ਜਾ ਕੇ ਉਹਨਾਂ ਕੋਲੋਂ ਮੂੰਹੋਂ ਮੂੰਹੇ ਵੀ ਜਿਹੜੀ ਆ ਉਹ ਮੰਗ ਕਰਾਂਗੇ।
ਜਿਹੜੇ ਕਹਿੰਦੇ ਸੀ ਅਸੀਂ ਚੌਵੀਆਂ ਘੰਟਿਆਂ 'ਚ ਇਨਸਾਫ ਦੇਵਾਂਗੇ, ਜਿਹੜੇ ਕਹਿੰਦੇ ਸੀ ਅਸੀਂ ਤੀਹਾਂ ਦਿਨਾਂ 'ਚ ਇਨਸਾਫ ਦੇਵਾਂਗੇ, ਮਈ ਦੋ ਹਜ਼ਾਰ ਬਾਈ ਤੋਂ ਲੈ ਕੇ ਅੱਜ ਦੋ ਸਾਲ ਤੋਂ ਉੱਤੇ ਸਮਾਂ ਹੋ ਗਿਆ, ਆਪਾਂ ਅਗਸਤ ਦੋ ਹਜ਼ਾਰ ਚੌਵੀ 'ਚ ਬੈਠੇ ਹਾਂ, ਉਹ ਸੈਂਕਸ਼ਨ ਨਹੀਂ ਦਿੱਤੀ ਗਈ ਤਾਂ ਕਿ ਉਹਨੂੰ ਕਿਸੇ ਤਰੀਕੇ ਦੇ ਨਾਲ ਕੋਈ ਉਹਦੀ ਟ੍ਰਾਇਲ ਨਾ ਹੋ ਜੇ, ਉਹਨੂੰ ਕੋਈ ਸਜ਼ਾ ਨਾ ਹੋ ਜੇ। ਔਰ ਆਪਾਂ ਸਾਰੇ ਅੱਛੀ ਤਰ੍ਹਾਂ ਸਮਝਦੇ ਆ ਕਿ ਸਾਰੀ ਵੋਟ ਬੈਂਕ ਪੋਲਿਟਿਕਸ ਆ, ਕਿਉਂਕਿ ਹੁਣ ਹਰਿਆਣਾ ਦੀ ਇਲੈਕਸ਼ਨ ਆ ਰਹੀ ਹੈ, ਕੇਜਰੀਵਾਲ ਸਾਹਿਬ ਨੇ ਉਧਰ ਵੀ ਬਿਗਲ ਵਜਾਤਾ। ਹਰਿਆਣੇ ਦੇ ਵਿੱਚ ਆਪਾਂ ਸਾਰੇ ਜਾਣਦੇ ਆ ਕਿ ਡੇਰੇ ਦਾ ਜਿਹੜਾ ਪ੍ਰਭਾਵ ਹੈ ਪੰਜਾਬ ਨਾਲੋਂ ਵੀ ਜ਼ਿਆਦਾ ਹਰਿਆਣੇ ਦੇ ਵਿੱਚ ਹੈ, ਔਰ ਉਸ ਦੀਆਂ ਵੋਟਾਂ ਲੈਣ ਕਰਕੇ ਭਗਵੰਤ ਮਾਨ ਨੂੰ ਉੱਪਰੋਂ ਇਸ਼ਾਰਾ ਸੀਗਾ ਕਿ ਤੁਸੀਂ ਇਸ ਦੀ ਪ੍ਰੋਸੀਕਿਊਸ਼ਨ ਸੈਂਕਸ਼ਨ, ਇਹਦੀ ਪ੍ਰੋਸੀਕਿਊਟ ਕਰਨ ਦੀ ਇਜਾਜ਼ਤ ਨਹੀਂ ਦੇਣੀ। ਮੈਂ ਪੁੱਛਣਾ ਚਾਹੁੰਦਾ ਚੀਫ ਮਿਨਿਸਟਰ ਨੂੰ ਕੈਟੇਗੋਰਿਕਲੀ, ਇੱਕ ਦਿਨ ਜਲੰਧਰ ਪ੍ਰੈਸ ਕਾਨਫਰੰਸ ਹੋਈ, ਉੱਥੇ ਟ੍ਰਿਬਿਊਨ ਦੇ ਪੱਤਰਕਾਰ ਆ ਮੈਡਮ ਬੀਬੀ ਦੀਪ ਕਮਲ ਕੌਰ, ਉਹਨਾਂ ਨੇ ਸਪੈਸੀਫਿਕਲੀ ਪੁੱਛਿਆ ਕਿ ਤੁਸੀਂ ਜਿਹੜੀ ਸੈਂਕਸ਼ਨ ਦੇ ਉੱਤੇ ਕਿਉਂ ਬੈਠੇ ਹੋਏ ਹੋ? ਨਹੀਂ, ਅਸੀਂ ਤਾਂ ਕੁਝ ਕੀਤਾ ਹੀ ਨਹੀਂਗਾ, ਅਸੀਂ ਤਾਂ ਕਿਤੇ ਵੀ ਕੋਈ ਸਪੈਸੀਫਿਕ ਜਵਾਬ ਭਗਵੰਤ ਮਾਨ ਦਾ ਇਸ ਇਸ਼ੂ ਤੇ। ਤੋਂ ਅੱਜ ਸਾਡੇ ਇਸ ਮੀਟਿੰਗ ਦਾ ਜਿੱਥੇ ਕਿਸਾਨਾਂ ਦੇ ਮੁੱਦੇ ਤੇ ਅਸੀਂ ਡਿਸਕਸ਼ਨ ਕੀਤੀ ਆ, ਜਿਹੜਾ ਸਭ ਤੋਂ ਇੰਪੋਰਟੈਂਟ ਗੁਰੂ ਗ੍ਰੰਥ ਸਾਹਿਬ ਦਾ ਮੁੱਦਾ ਹੈ ਬੇਅਦਬੀ ਦਾ, ਕਿਉਂਕਿ ਸਰਬੱਤ ਦਾ ਭਲਾ ਮੰਗਣ ਵਾਲਾ ਗ੍ਰੰਥ ਜਿਹਦੇ ਸਾਰੀਆਂ ਧਰਮਾਂ ਦੀ ਬਾਣੀ ਦਰਜ ਆ, ਅਗਰ ਉਹਦਾ ਨਿਰਾਦਰ ਦਾ ਅਸੀਂ ਇਨਸਾਫ ਪੰਜਾਬ ਦੇ ਵਿੱਚ ਨਹੀਂ ਲੈ ਸਕਦੇ ਤੇ ਫਿਰ ਅਸੀਂ ਇਸ ਦੇਸ਼ ਵਿੱਚ ਕਿ ਕਿਸੇ ਹੋਰ ਸਟੇਟ ਵਿੱਚ ਜਾ ਕੇ ਇਨਸਾਫ ਕਿੱਦਾਂ ਮੰਗਾਂਗੇ? ਤੋ ਸਭ ਤੋਂ moot point, why the Bhagwant Mann government is not giving sanction to prosecute Dera Sacha Sauda head under section two ninety-five A, ਜਿਹੜੀਆਂ in the three F I Rs registered against uh, uh, sacrilege cases ਜਾਂ ਬੇਅਦਬੀ ਦੇ ਕੇਸਿਸ ਵਿੱਚ।